ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੁਸੀਂ ਸੁਣ ਰਹੇ ਹੋ ਜੀ ਕੁਲਵੀਰ ਸਿੰਘ ਦੇ ਨਾਲ ITA PUNJABI। ਅੱਜ ਅਸੀਂ ਇੱਕ ਗੱਲ ਕਰਾਂਗੇ ਐਸੇ ਟੌਪਿਕ ਦੀ ਜਿਹਦੇ ਬਾਰੇ ਪਤਾ ਤੇ ਤਕਰੀਬਨ ਸਾਰਿਆਂ ਨੂੰ ਆ, ਪਰ ਇਹ ਰਾਤੀ ਮੈਸੇਜ ਚੈੱਕ ਕਰਦੇ ਮੈਨੂੰ ਬਾਈ ਜੀ ਦਾ ਇੱਕ ਮੈਸੇਜ ਆਇਆ ਸੀ, ਕਹਿੰਦੇ ਕਿ ਤੁਸੀਂ ਇਸ ਟੌਪਿਕ ਉੱਤੇ ਵੀਡੀਓ ਜ਼ਰੂਰ ਬਣਾਓ ਜੀ। ਗੱਲ ਕੁਛ ਇਸ ਪ੍ਰਕਾਰ ਦੀ ਹੈ ਕਿ ਤੁਸੀਂ ਆਰਾਮ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਹੋ, ਜਿੱਦਾਂ ਕਿ ਆਹ ਹੁਣ ਤੁਸੀਂ ਦੇਖਦੇ ਹੋ ਗੁਗਲੀ ਜੇ ਤੁਰੀ ਜਾ ਰਹੀ ਹੈ, ਅਤੇ ਗੁਗਲੀ ਜੇ ਤੁਰੀ ਜਾਂਦੀ ਨੂੰ ਅਚਾਨਕ ਹੀ ਇੱਕ ਟੈਲੀਫੋਨ ਆਉਂਦਾ। ਉਹ ਟੈਲੀਫੋਨ ਜਾਦੂ ਵਾਲਾ ਹੁੰਦਾ। ਜਾਦੂ ਵਾਲਾ ਕਹਿਣ ਦਾ ਮਤਲਬ ਤੁਹਾਨੂੰ ਫੋਨ ਕਰਕੇ ਉਹਨੇ ਕਹਿਣਾ ਵੀ ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਜਿੱਤ ਗਏ ਆ 10 ਲੱਖ ਯੂਰੋ। ਅਤੇ ਤੁਹਾਡਾ ਬੰਦਾ ਸੋਚਦਾ 10 ਲੱਖ ਯੂਰੋ, ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ, ਮੈਂ ਆਪਣੇ ਜਮ੍ਹਾਂ ਕਰਾ ਦੂੰਗਾ, ਮੈਂ ਗੱਡੀ ਲੈ ਲੂੰਗਾ, ਮੈਂ ਘਰ ਲੈ ਲੂੰਗਾ। ਅਤੇ ਨੋਰਮਲੀ ਇਹ ਇੱਕ ਧੋਖਾ ਹੁੰਦਾ, ਸੋਚਿਓ ਸਮਝਿਓ, ਸਾਜ਼ਿਸ਼ ਹੁੰਦੀ ਆ। ਇਸ ਚੀਜ਼ ਤੋਂ ਤੁਹਾਨੂੰ ਸਾਰਿਆਂ ਨੂੰ ਬਚਣਾ ਚਾਹੀਦਾ। ਅਗਰ ਕਿਸੇ ਵੀ ਸਾਨੂੰ ਸੁਣਨ ਵਾਲੇ ਨੂੰ ਇੱਦਾਂ ਦੀ ਕੋਈ ਵੀਡੀਓ ਆਉਂਦੀ ਆ, ਕੋਈ ਕਾਲ ਆਉਂਦੀ ਆ, ਕੋਈ ਮੈਸੇਜ ਆਉਂਦਾ ਕਿ ਤੁਸੀਂ ਇੰਨੇ ਲੱਖ ਯੂਰੋ ਜਿੱਤ ਗਏ ਆ, ਤੁਸੀਂ ਸਭ ਤੋਂ ਪਹਿਲਾਂ ਸੋਚੋ ਕਿ ਅਗਰ ਇੱਥੇ ਇਟਲੀ ਰੱਖੋ ਜਾਂ ਜਿਹੜਾ ਮਰਜ਼ੀ ਮੁਲਕ ਰੱਖੋ, ਇੱਥੇ ਬਿਨਾਂ ਮੰਗੇ ਤੋਂ ਤੁਹਾਨੂੰ ਕੋਈ ਚੀਜ਼ ਨਹੀਂ ਦਿੰਦਾ। ਤੁਸੀਂ 1 ਰੁਪਈਏ ਦੀ ਲੋਟਰੀ ਨਹੀਂ ਖੇਡੀ, ਜਿੱਥੇ ਤੁਸੀਂ ਪੈਸੇ ਨਹੀਂ ਲਾਏ, ਬਿਨਾਂ ਮੰਗੇ ਉਹ ਤੁਹਾਨੂੰ ਪੈਸੇ ਕਿੱਦਾਂ ਉਹਨਾਂ ਨੇ ਕਹਿ ਤਾ ਵੀ ਇੰਨੇ ਲੱਖ ਯੂਰੋ ਤੁਸੀਂ ਜਿੱਤ ਗਏ ਹੋ। ਹੁਣ ਤੁਸੀਂ ਸੋਚ ਰਹੇ ਆ ਵੀ ਇਹਦੇ ਵਿੱਚ ਧੋਖਾ ਕੀ ਆ। ਧੋਖਾ ਜੀ ਇਹ ਹੈ ਕਿ ਕੋਈ ਵੀ ਨੋਰਮਲ ਇਨਸਾਨ ਜਦੋਂ ਉਹਨੂੰ ਪਤਾ ਲੱਗਦਾ ਹੈ ਵੀ ਉਹਦੇ 10 ਲੱਖ ਯੂਰੋ ਨਿਕਲ ਗਏ, ਤਾਂ ਉਹਨੂੰ ਨੋਰਮਲੀ ਇਹ ਲੱਗਦਾ ਵੀ ਸਾਰੇ ਸੁਪਨੇ ਦੇਖਦੇ ਆ, ਹਰ ਬੰਦੇ ਨੇ ਦੇਖਿਆ ਹੁੰਦਾ ਯਾਰ ਮੇਰੇ ਕੋਲ 4 ਪੈਸੇ ਆਉਗੇ, ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ। ਅਤੇ ਉਹਨਾਂ ਨੇ ਤੁਹਾਨੂੰ ਕੀ ਕਹਿਣਾ, ਉਹਨਾਂ ਨੇ ਤੁਹਾਨੂੰ ਕਹਿਣਾ ਵੀ ਅਸੀਂ ਤੁਹਾਨੂੰ 10 ਲੱਖ ਯੂਰੋ ਭੇਜ ਦਿੰਦੇ ਹਾਂ, 5 ਲੱਖ, 7 ਲੱਖ, ਜਿੰਨਾ ਵੀ ਤੁਹਾਨੂੰ ਠੀਕ ਲੱਗਦਾ ਉਸ ਹਿਸਾਬ ਦੇ ਨਾਲ। ਪਰ ਤੁਸੀਂ ਇਹ ਕਰੋ, ਤੁਸੀਂ ਸਾਨੂੰ ਖਰਚਾ ਲੱਗਦਾ ਉਹ 'ਤੇ 1000 ਯੂਰੋ, 500 ਯੂਰੋ, 700 ਯੂਰੋ, ਉਹਨੇ ਕੁਛ ਨਾ ਕੁਛ ਪੈਸਾ ਮੰਗਾਉਣਾ। ਸਭ ਤੋਂ ਪਹਿਲਾਂ ਉਹਨੇ ਸ਼ੁਰੂਆਤ ਕਰਨੀ ਹੈ 200-300 ਯੂਰੋ ਤੋਂ, ਵੀ ਦੇਖੀਏ ਬੰਦਾ ਕਿੰਨੀ ਕੁ ਝਾਲ ਝੱਲਦਾ। ਅਗਰ ਉਹਨੇ ਤੁਹਾਨੂੰ 200-300 ਰੁਪਈਆ ਭੇਜਤਾ, ਫਿਰ ਤਾਂ ਤੁਸੀਂ ਫਸ ਗਏ। ਇੱਕ ਵਾਰ ਜਦੋਂ ਤੁਸੀਂ ਪੈਸੇ ਭੇਜਤੇ ਫਿਰ ਤਾਂ ਬੰਦਾ ਫਸਾ ਲੈਂਦੇ ਆ ਉਹ। ਇਸ ਕਰਕੇ ਅਗਰ ਬਾਈ ਚਾਂਸ ਤੁਹਾਨੂੰ ਨਾ ਕੋਈ ਕਹੇ ਕਿ ਤੁਹਾਡੇ ਇੰਨੇ ਲੱਖ ਦੀ ਲਾਟਰੀ ਨਿਕਲ ਗਈ ਹੈ ਤੇ ਤੁਸੀਂ ਸਾਨੂੰ ਪੈਸੇ ਭੇਜੋ, ਉਹਨੂੰ ਕਹੋ ਵੀ ਚੰਗਾ ਭਾਈ ਸਤਿ ਸ਼੍ਰੀ ਅਕਾਲ, ਸਾਡੀਆਂ ਲੋਟਰੀਆਂ ਪਹਿਲਾਂ ਵੀ ਨਿਕਲੀਆਂ ਅਤੇ ਤੂੰ ਕਿਸੇ ਹੋਰ ਨੂੰ ਕਰ, ਜਾਂ ਫਿਰ ਹੋਰ ਕੁਛ ਨਾ ਕਰੋ, ਆਪਣਾ ਟੈਲੀਫੋਨ ਨੂੰ ਰਿਕਾਰਡਿੰਗ 'ਤੇ ਲਾ ਲਓ, ਉਹ ਸਕਰੀਨਸ਼ੋਟ ਨੰਬਰ ਨੂੰ ਕਰ ਲਓ, ਨਾਲੇ ਹੀ ਪੁਲਿਸ ਨੂੰ ਫੋਨ ਕਰੋ ਵੀ ਇਸ ਨੰਬਰ ਤੋਂ ਮੈਨੂੰ ਫੋਨ ਆਇਆ ਅਤੇ ਇਹ ਬੰਦਾ ਫਰੋਡ ਆ, ਅਤੇ ਉਹ ਬੰਦਾ ਫਿਰ ਜੇਲ੍ਹ 'ਚ ਬੈਠਾ ਹੋਊਗਾ। ਕਿਉਂਕਿ ਬਹੁਤ ਸਾਰੀ ਫੈਮਲੀਆਂ ਨਾਲ ਇੱਥੇ ਇੱਦਾਂ ਦਾ ਹੋਇਆ ਕਿ ਉਹਨਾਂ ਨੇ ਵਿਚਾਰਿਆਂ ਨੇ ਜਿਹਨੇ ਆਪਣੀਆਂ ਤਨਖਾਹਾਂ ਦੀਆਂ ਤਨਖਾਹਾਂ ਦੇ ਦਿੱਤੀਆਂ ਲੱਖਾਂ ਯੂਰੋਆਂ ਨੂੰ ਲੈਣ ਦੇ ਖਾਤਰ, ਅਤੇ ਐਂਡ 'ਤੇ ਮਿਲਿਆ ਕਿ ਕੁਛ ਨਹੀਂ, ਵਿਚਾਰੇ ਬਹੁਤ ਮਾੜਾ ਇੱਦਾਂ ਹੋਇਆ, ਬਹੁਤ ਫੈਮਲੀਆਂ ਨਾਲ ਹੋਇਆ। ਅਤੇ ਮੈਨੂੰ ਸੁਣਨ 'ਚ ਆਇਆ। ਇਹ ਮੈਂ ਵੀਡੀਓ ਅੱਜ ਸਿਰਫ ਤਾਂ ਬਣਾਈ ਹੈ ਕਿ ਪਤਾ ਸਾਰਿਆਂ ਨੂੰ ਹੈ, ਮੈਨੂੰ ਇੰਨਾ ਪਤਾ ਵੀ ਤਕਰੀਬਨ ਹਰ ਬੰਦੇ ਨੂੰ ਇਸ ਗੱਲ ਬਾਰੇ ਪਤਾ ਹੈ, ਪਰ ਫਿਰ ਵੀ ਇੱਕ ਬਾਈ ਜੀ ਨੇ ਮੈਨੂੰ ਰਿਕੁਐਸਟ ਕੀਤੀ ਕਿ ਤੁਸੀਂ ਇਹ ਵੀਡੀਓ ਜ਼ਰੂਰ ਬਣਾਓ। ਮੈਂ ਕਿਹਾ ਚਲੋ ਠੀਕ ਆ ਭਾਅ ਜੀ, ਬਣਾ ਦਿੰਦੇ ਹਾਂ।
ਇਸ ਕਰਕੇ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਇਹਨੂੰ ਵੀਡੀਓ ਨੂੰ ਲਾਈਕ ਕਰੋ ਜਾਂ ਸ਼ੇਅਰ ਕਰੋ ਕਿ ਜੀ ਤੁਸੀਂ ਇਹਦੇ ਵਿਊ ਵਧਾਓ। ਨਹੀਂ, ਤੁਸੀਂ ਇਹ ਜਿਹੜੀ ਗੱਲ ਵਾ ਨਾ, ਇਹ ਵੀਡੀਓ ਨੂੰ ਸ਼ੇਅਰ ਕੀਤੇ ਤੋਂ ਬਗੈਰ ਹੀ ਇੱਕ ਦੂਜੇ ਨੂੰ ਪੋਸਟਾਂ ਰਾਹੀਂ, ਮੈਸੇਜਾਂ ਰਾਹੀਂ ਜ਼ਰੂਰ ਦੱਸਿਆ ਕਰੋ ਕਿ ਬਾਈ ਚਾਂਸ ਅਗਰ ਕਿਸੇ ਦੀ ਲੋਟਰੀ ਨਿਕਲਣ ਦਾ, ਲੈਟਰੀ ਲੂਟਰੀ ਨਿਕਲਣ ਦਾ ਫੋਨ ਆਉਂਦਾ ਤਾਂ ਉਹਨੂੰ ਨਾ ਕਰੋ। ਨਾ ਨਹੀਂ ਕਰਨੀ ਤਾਂ ਉਹਨੂੰ ਸਗੋਂ ਫਸਾ ਕੇ ਉਹਦਾ ਨੰਬਰ ਨੂੰਬਰ ਲੈ ਕੇ ਜਿੱਥੇ ਪੈਸੇ ਕਹਿੰਦੇ ਆ ਨਾ, ਉੱਥੇ ਪੈਸਿਆਂ ਦੀ ਰਸੀਦ ਕਰਕੇ ਸਭ ਕੁਛ ਕਰਕੇ ਪੁਲਿਸ ਵਾਲੇ ਨੂੰ, ਜਿਹੜਾ ਪੁਲਿਸ ਪੁਸਤਾਲੇ ਉਹਨੂੰ ਦਿਓ ਵੀ ਸਾਨੂੰ ਇੰਨੇ ਵਜੇ ਇੱਥੋਂ ਫੋਨ ਆਇਆ। ਅਤੇ ਬਾਕੀ ਜੋ ਵੀ ਉਹਨਾਂ ਦਾ ਵੇਰਵਾ, ਕੁੰਡਲੀਆਂ ਕੰਡਲੀਆਂ ਸਭ ਉਹਨਾਂ ਨੇ ਫਿਰ ਪੁਲਿਸ ਵਾਲਿਆਂ ਨੇ ਕੱਢ ਲਈਆਂ। ਫਿਰ ਹੋਰ ਵੀ ਜਿੰਨੇ ਬੰਦੇ ਹੈਗੇ ਆ, ਫਿਰ ਸਾਰੇ ਉਹਨਾਂ ਨੇ ਫੜ ਲੈਣੇ ਆ। ਇਹ ਕਿਉਂਕਿ ਇੱਕ ਕਿਸਮ ਦਾ ਗਰੁੱਪ ਦੇ ਵਿੱਚ ਸਾਰਾ ਕੁਛ ਇਹ ਚੱਲਦਾ ਹੁੰਦਾ, ਸੋਚਿਆ ਸਮਝਿਆ ਹੁੰਦਾ। ਅਤੇ ਜ਼ਿਆਦਾਤਰ ਅਗਰ ਤੁਸੀਂ ਦੇਖਿਆ ਜਾਵੇ ਤਾਂ ਇਹਨਾਂ ਦੇ ਫੋਨ ਸਿਰਫ ਆਪਣੇ ਇੰਡੀਅਨਾਂ ਨੂੰ ਹੀ ਆਉਂਦੇ ਆ ਜਾਂ ਫਿਰ ਪਾਕਿਸਤਾਨੀਆਂ ਨੂੰ ਆਉਂਦੇ ਆ। ਅਤੇ ਤੁਸੀਂ ਸੁਣ ਰਹੇ ਸੀ ਕੁਲਵੀਰ ਸਿੰਘ ਦੇ ਨਾਲ ITA PUNJABI। ਅਤੇ ਅੱਜ ਦਾ ਭਾਗ ਤੁਹਾਨੂੰ ਕਿੱਦਾਂ ਦਾ ਲੱਗਾ ਸਾਨੂੰ ਜ਼ਰੂਰ ਦੱਸਿਓ ਜੀ, ਕਮੈਂਟ ਵਿੱਚ ਜ਼ਰੂਰ ਦੱਸਿਓ। ਅਤੇ ਬਾਕੀ ਵਧੀਆ ਲੱਗਾ ਨਾ ਲੱਗਾ, ਲਾਈਕ ਕਰਨਾ ਨਹੀਂ ਕਰਨਾ, ਸ਼ੇਅਰ ਕਰਨਾ ਨਹੀਂ ਕਰਨਾ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਅਸੀਂ ਤੁਹਾਨੂੰ ਕਿਸੇ ਨੂੰ ਨਹੀਂ ਕਹਿੰਦੇ ਕਿ ਲਾਈਕ ਕਰੋ ਜਾਂ ਫਿਰ ਸ਼ੇਅਰ ਕਰੋ। ਹਾਂਜੀ, ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਕਹਿਣਾ ਚਾਹਾਂਗੇ, ਅਗਰ ਤੁਹਾਨੂੰ ਲੱਗੇ ਕੋਈ ਇੱਦਾਂ ਦਾ ਟੋਪਿਕ ਹੋਵੇ, ਜਿੱਦਾਂ ਬਾਈ ਜੀ ਨੇ ਮੈਨੂੰ ਮੈਸੇਜ ਕੀਤਾ ਹੈ, ਤੁਸੀਂ ਸਾਨੂੰ ਇੱਦਾਂ ਦੇ ਟੋਪਿਕਾਂ ਬਾਰੇ ਜ਼ਰੂਰ ਦੱਸਿਆ ਕਰੋ, ਨਵੇਂ ਨਵੇਂ ਟੋਪਿਕਾਂ ਬਾਰੇ ਜਿਨ੍ਹਾਂ ਦੇ ਉੱਤੇ ਅਸੀਂ ਵੀਡੀਓ ਬਣਾ ਸਕੀਏ। ਜਿੱਦਾਂ ਕਿ ਮੈਨੂੰ ਮੈਸੇਜ ਆਇਆ ਸੀ, ਗਰੁੱਪ ਮੈਸੇਜ ਜਿਹੜਾ WhatsApp ਦੇ ਵਿੱਚ, ਉੱਥੇ ਇੱਕ ਬਾਈ ਜੀ ਨੇ ਮੈਨੂੰ ਕਿਹਾ ਸੀ ਕਿ reddito di cittadinanza ਕੀ ਹੈ, ਉਹਦੇ ਉੱਤੇ ਇੱਕ ਵੀਡੀਓ ਬਣਾਓ। ਅਤੇ ਅੱਜ ਸ਼ਾਮ ਤੱਕ ਮੈਂ ਦੇਖਦਾ ਘਰ ਜਾ ਕੇ, ਅਗਰ ਮੇਰੇ ਕੋਲ ਟਾਈਮ ਹੋਇਆ ਤਾਂ reddito di cittadinanza ਉੱਤੇ ਵੀ ਤੁਹਾਨੂੰ ਵੀਡੀਓ ਬਣਾ ਕੇ ਵਿਸਤਾਰ ਨਾਲ ਦੱਸੂੰਗਾ ਜੀ, ਇਹ ਕੀ ਆ, ਕੌਣ ਆ, ਕਿਹਨੂੰ ਮਿਲਣਾ, ਕਿੱਦਾਂ ਮਿਲਣਾ, ਕਿੰਨੇ ਟਾਈਮ ਲਈ ਅਤੇ ਕਿੰਨੇ ਕਿੰਨੇ ਨੂੰ ਕਿੰਨੇ ਕਿੰਨੇ ਮਿਲਣੇ ਆ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਾਂਗੇ ਹੁਣ ਅਸੀਂ ਆਪਣੇ ਅਗਲੇ ਭਾਗ ਵਿੱਚ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਸੁਣੋ ਜੀ ਕੁਲਵੀਰ ਸਿੰਘ ਦੇ ਨਾਲ ITA PUNJABI।